ਭੱਜਿਆ ਕਾਹਨੂੰ? ਇਧਰ ਫੜ, ਤੈਨੂੰ ਦੱਸਣਾ, ਤੈਨੂੰ ਬੰਦੇ ਦਾ ਪੁੱਤ ਬਣਾਉਣਾ, ਤੈਨੂੰ ਬੰਦੇ ਦਾ ਪੁੱਤ ਬਣਾਉਣਾ ਤੈਨੂੰ।
ਇਹਦੇ ਉੱਪਰ ਨਾ ਸੁੱਟ ਦੇਣ, ਇਹਦੇ ਉੱਪਰ ਸੁੱਟ ਦੇਣੇ ਨੇ। ਇਹਦੇ ਉੱਪਰ ਵੇਖੀਂ ਭਲਾ ਵੀਰ। ਵੇਖਿਓ ਭਲਾ। ਹੈਗੇ, ਹੈਗੇ ਜੀ ਉੱਪਰ। ਫੜ, ਫੜ, ਲਾ, ਲਾ, ਤੂੰ ਲਾਈਂ। ਚਲੋ ਯਾਰ।
ਚੱਲ ਮਨਦੀਪ, ਚਲੋ ਉੱਤੇ। ਬਣਾ, ਵੀਡੀਓ ਬਣਾ। ਇੱਧਰ ਵੀਡੀਓ ਬਣਾ ਦੀ।
ਜਾ।
ਇੱਧਰ ਆ, ਵੀਡੀਓ ਤੇ ਖਲੋ ਜਾ। ਕੁਰਸੀ ਲਿਆ ਤੇ ਵੀਡੀਓ ਬਣਾ। ਜਾ ਕੁਰਸੀ ਲਿਆ। ਉੱਤੋਂ ਦੀ ਬਣਾ। ਡੀਐਸਪੀ ਨੂੰ ਕਰਾ।
ਲਓ ਲਾਈ।
ਬਣਾ, ਬਣਾ ਵੀਡੀਓ, ਕੁਰਸੀਆਂ ਲਿਆ।
ਜਦੋਂ ਆਉਂਦਾ ਰਿਹਾ, ਜਦੋਂ ਆਉਂਦੇ ਆ, ਉਦੋਂ ਸਾਡੇ ਉੱਤੇ ਕੱਪੜੇ ਲਾਹੁੰਦੇ ਨੇ। ਤੁਸੀਂ ਕਹਿੰਦੇ ਹੋ ਕੰਮ ਕਰੋ, ਲੋਕਾਂ ਦਾ ਆਪਾਂ ਕੰਮ ਸੁਆਹ ਕਰੀਏ ਲੋਕਾਂ ਦਾ।
ਉੱਤੇ ਬਣਾ ਦੀ। ਖਲੋਇਆ, ਖਲੋਇਆ, ਇੱਧਰ ਆ ਤੇ ਲਾਈਂ ਨਾ ਪੈਸੇ। ਡੀਐਸਪੀ ਨੂੰ ਫੋਨ ਕਰ।
ਲਓ ਲਾਈ।
ਇਹਨਾਂ ਦਾ ਗੰਦ ਪਾਇਆ ਇੱਥੇ। ਕਰਾ ਡੀਐਸਪੀ ਨੂੰ ਗੱਲ।
ਲਾਇਆ ਜੀ, ਲਾਇਆ ਜੀ, ਲਾਇਆ ਜੀ।
ਕਿੱਥੇ ਮਨਜੀਤ, ਕਿੱਥੇ ਐਸਐਚਓ, ਕਿੱਥੇ ਤੁਹਾਡਾ? ਹੈਂ? ਛੁੱਟੀ ਗਏ ਨੇ? ਇਹ ਡੀਐਸਪੀ ਨੂੰ ਸੱਦ।
ਇਹਨਾਂ ਨੂੰ ਸਮਝਾਓ ਵੀ ਨਾ ਕਿਸੇ ਨਾਲ ਏਦਾਂ ਕਰਿਆ ਕਰਨ, ਲੋਕ ਤੇ ਗਰੀਬ ਜੇ, ਦਿਹਾੜੀਦਾਰ ਬੰਦਾ ਜਿਹੜਾ ਵਿਚਾਰੇ ਨੂੰ ਪੈਸੇ ਰਾਤ
ਕਿੱਥੇ ਡੀਐਸਪੀ ਕਿੱਥੇ ਹੈ?
ਮੈਂ ਨਹੀਂ ਤੇ ਥਾਂ ਦਾ ਤਫਸੀਲ ਕਰਨਾ ਮੁੰਡੇ। ਝੂਠਾ ਨਾਂ ਕੇਸ ਵਿੱਚ ਪਾਇਆ। ਤੇ ਵਿਚਾਰਾ
ਇਹਨਾਂ ਦਾ ਗਦਰ ਪਾਇਆ ਇੱਥੇ ਥਾਣਿਆਂ 'ਚ।
ਮੈਂ ਕੱਲ੍ਹ ਕਿਹਾ, ਮੈਂ ਪੁੱਤ ਚੱਲ ਪੈਸੇ ਜਿਹੜੇ ਨੇ
ਆਹ ਦੇਖ, ਇਹਨਾਂ ਨੇ ਪਹਿਲਾਂ ਫੋਟੋ ਸਟੇਟ ਕੀਤੀ ਆ ਨੰਬਰ। ਆ ਮੈਨੂੰ ਦੇ ਕੇ ਆਏ ਨੇ ਕਿ ਆਹ ਨੰਬਰ ਆ ਜਿਹੜੇ, ਇਸ ਨੰਬਰ ਤੇ ਨੋਟ ਆ ਜਿਹੜੇ ਆਪਾਂ ਦੇਣ ਚੱਲੇ ਇਹਨਾਂ ਨੂੰ। ਆਹ ਨੋਟ ਆ ਜਿਹੜੇ ਇਹਨਾਂ ਦਿੱਤੇ ਨੇ। ਆਹ ਹੁਣ ਇਹਨਾਂ ਦੇ ਛੱਤ ਦੇ ਉੱਤੇ ਨੋਟ ਸੁੱਟ ਦਿੱਤੇ ਨੇ। ਲਿਆ ਡੀਐਸਪੀ ਨੂੰ ਸੱਦ।
ਚਲੋ ਛੱਡੋ ਨਾ, ਉਹਦਾ ਸਮਝਾਓ ਭਾਜੀ।
ਕੋਈ ਗੱਲ ਨਹੀਂ, ਸੱਦ ਲੈਣਾ ਇਹਨਾਂ ਨੂੰ, ਸਮਝਾ ਲੈਣਾ ਇਹਨਾਂ ਨੂੰ।
ਸਮਝਾਓ ਉਹਦਾ ਇਹਨਾਂ ਨੂੰ ਵੀ ਨਾ ਲੋਕਾਂ ਦੇ ਕੱਪੜੇ ਲਾ ਕੇ ਲੋਕ ਬੜੇ ਰੋਂਦੇ ਜੀ। ਗਰੀਬ ਵਿਚਾਰੇ ਦਿਹਾੜੀਦਾਰ ਲੋਕ ਨੇ। 200-200, 300 ਰੁਪਏ ਕਮਾਉਂਦੇ ਤੇ ਲੋਕ ਰੋਂਦੇ ਜਦੋਂ ਪੈਸੇ ਨਾ ਕਿੰਨੇ ਪੈਸੇ ਲੋਕਾਂ ਦੇ ਕੋਲੋਂ ਭਰਨੇ ਜਾ ਕੇ।
ਗਦਰ ਪਾਇਆ ਇਹਨਾਂ ਨੇ।
ਮੈਨੂੰ ਇਹ ਕਹਿੰਦੇ ਤੂੰ ਕੰਮ ਲੋਕਾਂ ਦਾ ਕੰਮ ਮੈਂ ਲੋਕਾਂ ਨੂੰ ਸੁਆਹ।
ਐਸਐਸਪੀ ਨਾਲ ਗੱਲ ਕਰਾ।
ਕੱਲ ਕਹਿੰਦਾ ਨਹੀਂ, ਤੁਹਾਡਾ ਕੁਛ ਨਹੀਂ ਕਰਨਾ, ਪੈਸੇ ਪੰਜ ਦੋ।
ਐਸਐਸਪੀ ਨਾਲ ਕਰਾ।
ਸਤਿ ਸ਼੍ਰੀ ਅਕਾਲ, ਕਿੱਥੇ ਨੇ ਡਿਪਟੀ ਸਾਹਿਬ?
SSP ਸਾਹਿਬ, SSP ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ? ਮੈਂ ਤਾਂ ਸੋਚਿਆ ਡਿਪਟੀ ਸਾਹਿਬ ਨਾਲ ਹੋਣ ਡਈ ਗੱਲ। ਕਿੱਥੇ ਨੇ ਸਾਹਿਬ? ਮੈਂ ਨਾ ਕੋਟਲੀ ਥਾਣੇ 'ਚ ਖੜਾ।
ਐਸਐਸਪੀ ਨੂੰ ਚੁੱਕਿਆ ਨਹੀਂ।
ਸੁਣ ਲਓ ਫਿਰ ਮੇਰੀ ਗੱਲ। ਮੈਂ ਕੋਟਲੀ ਥਾਣੇ 'ਚ ਖੜਾ, ਇੱਥੇ ਇੱਕ ਤੁਹਾਡੇ ਮੁਲਾਜ਼ਮ ਨੇ, ਥਾਣੇਦਾਰ ਨੇ 3000 ਰੁਪਈਆ ਲਿਆ ਮੇਰੇ ਕੋਲ। ਉਹਦੀ ਜਿਹੜੇ ਬੰਦਿਆਂ ਨੇ 3000 ਰੁਪਈਆ ਦਿੱਤਾ, ਉਹਨਾਂ ਫੋਟੋ ਸਟੇਟ ਕਰਕੇ ਨੋਟਾਂ ਦੀ ਪਹਿਲਾਂ ਮੈਨੂੰ ਦਿੱਤਾ। ਮੈਂ ਥਾਣੇ 'ਚ ਆਇਆ, ਉਸ ਬੰਦੇ ਨੇ ਉਹ 3000 ਰੁਪਈਆ ਮੈਨੂੰ ਵੇਖ ਕੇ ਤੇ ਉੱਤੇ ਸੱਤ ਦੇ ਉੱਤੇ ਇੱਕ ਕੋਨੇ ਜਿਹੇ ਤੇ ਸੁੱਟ ਦਿੱਤਾ। ਤੁਸੀਂ ਮੇਰੀ ਗੱਲ ਕਰਾਓ ਉੱਥੇ, ਗੱਲ ਕਰਾਓ ਉੱਥੇ ਜਾ ਕੇ ਮੈਨੂੰ।
ਸੰਭਲ ਜਾਂਦਾ।
ਇਹਦੇ ਚ ਆਉਂਦੇ ਆ ਰਿਕਾਰਡਿੰਗ ਸਾਰੀ, ਹੁਣ ਜਾਂਦੇ ਕਿ ਨਹੀਂ ਕੈਮਰੇ ਤੇ ਵਿੱਚ ਰਿਕਾਰਡ ਹੋਣ ਦੇ। ਇਹਦੇ ਵਿੱਚ ਉੱਥੇ ਚੱਲ ਰਿਹਾ ਕੈਮਰਾ। ਸਤਿ ਸ਼੍ਰੀ ਅਕਾਲ, ਕਿੱਥੇ ਡੀਐਸਪੀ ਸਾਹਿਬ? ਯਾਰ, ਐਸਐਚਓ ਕੋਟਲੀ ਵੀ ਛੁੱਟੀ ਤੇ, ਸਾਰੇ ਛੁੱਟੀ ਤੇ। ਠੀਕ ਹੈ, ਤਾਂ ਐਸਪੀ ਹੈੱਡਕੁਆਟਰ ਨੂੰ ਮੈਸੇਜ ਲਾਓ ਕਿ ਇੱਥੇ ਆਓ ਥਾਣੇ ਕੋਟਲੀ 'ਚ। ਮੈਂ ਆਪ ਖੜਾ ਥਾਣੇ। ਹੁਣੇ ਮੈਸੇਜ ਲਾਓ ਉਹਨਾਂ ਕੋਲ ਪਹੁੰਚੋ, ਮੈਂ ਇੱਥੇ ਖੜਾ। ਆਈਜੀ ਬਾਰਡਰ ਜੀ ਨਾਲ ਗੱਲ ਕਰਾਂ।
ਲਓ ਮੈਂ।
ਸਤਿ ਸ਼੍ਰੀ ਅਕਾਲ, ਠੀਕ ਠਾਕ ਵੀਰ ਜੀ? ਇੱਕ ਮੈਂ ਤੁਹਾਡੇ ਕੋਟਲੀ ਥਾਣੇ ਖੜਾ, ਇੱਥੇ ਇੱਕ ਥਾਣੇਦਾਰ ਨੇ ਪੈਸੇ ਲਏ 3000 ਰੁਪਈਆ। ਉਹ ਪਾਰਟੀ ਵੀ ਮੇਰੇ ਲਾਗੇ ਖੜੀ ਹੈ। ਮੈਨੂੰ ਉਹਨਾਂ ਪ੍ਰਿੰਟ ਕਢਾ ਕੇ ਦਿੱਤੇ ਸੀਗੇ ਨੋਟ, ਜਿਹੜਾ ਉਹਨਾਂ ਨੂੰ ਰਿਸ਼ਵਤ ਦਿੱਤਾ। ਹੁਣ ਉਹ ਥਾਣੇਦਾਰ ਪੈਸੇ ਸੁੱਟ ਕੇ ਤਾਂ ਭੱਜ ਗਿਆ ਥਾਣੇ ਚੋਂ। ਤੁਸੀਂ ਮੌਕੇ ਤੇ ਆਓ ਇੱਥੇ ਕੋਟਲੀ ਥਾਣੇ ਆ, ਮੌਕੇ ਤੇ ਆਓ, ਫਿਰ ਕਰਦੇ ਆ ਗੱਲ ਕੀ ਕਰਨਾ ਜੀ। ਆਓ। ਨੋਟਾਂ ਦੇ ਜਿਹੜੀ ਪਾਰਟੀ ਨੇ ਦਿੱਤੇ ਨੇ, ਉਹਨਾਂ ਦੇ ਨੋਟਾਂ ਦੇ ਉਹਨਾਂ ਮੈਨੂੰ ਕੱਟ ਕੇ ਫੋਟੋ ਸਟੇਟ ਕਰਕੇ ਕਿ ਅਸੀਂ ਇਹ ਨੰਬਰ ਦੇ ਨੋਟ ਜਿਹੜੇ ਆ ਉਹ ਥਾਣੇਦਾਰ ਨੂੰ ਦੇਣੇ ਆ। ਉਹ ਹੁਣ ਮੈਂ ਆਪ ਇੱਥੇ ਆ, ਐਸਐਚਓ ਵੀ ਛੁੱਟੀ ਤੇ, ਡੀਐਸਪੀ ਵੀ ਛੁੱਟੀ ਤੇ। ਤਾਂ ਇਹਨਾਂ ਨੂੰ ਕਰੋ ਜੀ, ਜੇ ਕਿਸੇ ਅਫਸਰ ਦੀ ਲਾਓ ਡਿਊਟੀ, ਤਾਂ ਇਹ ਉਹ ਥਾਣੇ ਤੇ ਜਿਹੜੀ ਕਾਰਵਾਈ ਕਰਨੀ ਆ ਉਹ ਕਰੋ ਜੀ।
3000 ਰੁਪਈਆ ਜੀ। ਲਾਓ ਜੀ ਡਿਊਟੀ, ਮੈਂ ਥਾਣੇ ਬੈਠਾ ਜੀ, ਪਰਚਾ ਕਰਾਓ ਮੁਲਾਜ਼ਮ ਤੇ ਜੀ। ਕਰਾਓ ਜੀ, ਭੇਜੋ ਐਸਐਸਪੀ। ਤੂੰ ਦਿਹਾੜੀ ਲਾਉਣਾ?
ਹਾਂਜੀ।
ਅੱਜ ਨਹੀਂ ਗਿਆ?
ਅੱਜ ਮੈਂ ਅੱਧੀ ਦਿਹਾੜੀ ਲਾ ਕੇ ਆਇਆ।
ਅੱਧੀ ਦਿਹਾੜੀ ਲਾਈ ਹੈ?
ਹਾਂਜੀ।
ਕਿੰਨੇ ਪੈਸੇ ਦਿੱਤੇ ਆ?
ਇਹ 400 ਰੁਪਈਆ ਦਿੰਦਾ ਜੀ।
ਨਹੀਂ, ਦਿਹਾੜੀ 400, ਇਹਨੂੰ ਥਾਣੇਦਾਰ ਨੂੰ ਕਿੰਨੇ ਦਿੱਤੇ ਆ?
ਥਾਣੇਦਾਰ ਨੂੰ?
ਹਾਂ।
ਇਹ 5000 ਜੀ ਮੰਗਦਾ ਸੀ।
ਹਾਂ।
ਤੇ ਤਿੰਨ ਮੈਂ ਆਖਿਆ ਇਹ ਲੈ ਲਈ।
ਹਾਂ।
ਤੇ ਫਿਰ ਵੀ ਕੰਮ ਨਹੀਂ ਇਹਨੇ ਕੀਤਾ।
ਆ 3000 ਹੁਣ ਦੇ ਤਾਂ ਦਿੱਤਾ। ਆ ਉਹੀ 3000 ਆ ਜਿਹੜਾ ਤੂੰ ਦਿੱਤਾ।
ਆਹੋ।
ਆ ਉਹੀ ਆ 3000।
ਆਹੋ।
ਆਹ ਦੇਖ ਲਾ ਹਾਲ। ਗਰੀਬ ਲੋਕ, ਦਿਹਾੜੀਦਾਰ ਲੋਕ, ਮਜ਼ਦੂਰ, 400 ਰੁਪਈਆ ਦਿਹਾੜੀ ਲੈਣ ਵਾਲਾ ਬੰਦਾ ਆ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਥੋੜ੍ਹੀ ਬਹੁਤੀ ਕਿ ਤੁਹਾਡੀ ਲੱਖ ਲੱਖ, ਡੇਢ ਡੇਢ ਲੱਖ ਰੁਪਈਆ ਤਨਖਾਹ ਵਾ, ਤੇ ਤੁਹਾਨੂੰ ਇੰਨੀ ਤਨਖਾਹ ਲੈ ਕੇ ਤੁਹਾਨੂੰ ਸਬਰ ਨਹੀਂ ਆਉਣ ਡਿਆ। ਇੱਕ 400 ਰੁਪਈਆ ਦਿਹਾੜੀ ਲੈਣ ਵਾਲਾ ਮਜ਼ਦੂਰ ਜਿਹੜਾ, ਉਹਨਾਂ ਕੋਲ ਤੁਸੀਂ ਰਿਸ਼ਵਤ ਮੰਗਦੇ ਹੋ।
ਇਹਨਾਂ ਦੀ ਮੰਗ ਕਰਾਈਏ ਵੀ ਦੋਨੋਂ ਦੇ ਹੁਣ।